ਹੈਲੋ ਸਰ, ਸ਼ਿਵਚਰਨ ਬੋਲਦਾ ਜੀ ਮੁਕਤਸਰ ਤੋਂ।
ਸ਼ਿਵਚਰਨ ਸਿੰਘ ਮੁਕਤਸਰ ਤੋਂ। ਹਾਂਜੀ ਸ਼ਿਵਚਰਨ, ਸਾਡੇ ਰੈਗੂਲਰ ਕਾਲਰ ਜੇ ਤੁਸੀਂ, ਬੜਾ ਚੰਗਾ ਲੱਗਾ। ਦੱਸੋ ਪਹਿਲੋਂ ਤੇ ਕਿਉਂਕਿ ਤੁਸੀਂ ਇਸ ਚੋਣਾਂ ਦੀ ਪ੍ਰਤੀਕਿਰਿਆ ਦੇ ਨਾਲ, ਵੋਟਾਂ ਦੀ ਪ੍ਰਤੀਕਿਰਿਆ ਦੇ ਨਾਲ ਇਨਵੋਲਵ ਸੀਗੇ, ਕੀ ਬ੍ਰੌਡਲੀ ਕੀ ਰੁਝਾਨ ਰਿਹਾ ਲੱਗਦਾ ਵਾ,
ਅੱਛਾ ਸਰ, ਮਤਲਬ ਕਿ ਕਨਸਟੀਚੁਐਂਸੀ ਤੋਂ ਕਨਸਟੀਚੁਐਂਸੀ ਵਾਈਜ਼ ਬੜਾ ਡਿਫਰੈਂਸ ਹੈ ਕਿ ਦੇਖਣ ਨੂੰ ਮਿਲਿਆ ਤੇ difference sir difference
ਕੀ ਕੀ ਮਿਲਿਆ? Difference, different constituency to constituency different situation ਵੇਖਣ ਨੂੰ ਮਿਲੀ,
ਡਿਫਰੈਂਟ ਸਿਚੁਏਸ਼ਨਸ ਵੇਖਣ ਨੂੰ ਮਿਲੀ ਤੇ ਜਿਹੜੇ ਕੰਪੀਟੀਟਰ ਸੀ ਉਹ ਵੀ ਚੇਂਜ ਹੁੰਦੇ ਰਹੇ ਕਨਸਟੀਚੁਐਂਸੀ ਤੋਂ ਕਨਸਟੀਚੁਐਂਸੀ ਦੇ ਵਿੱਚ। ਇਸ ਕਰਕੇ ਰਿਜ਼ਲਟ
ਸਮੀਕਰਨ ਬਦਲਦੇ ਰਹੇ। ਇਹ ਦੱਸੋ ਮੈਨੂੰ, ਤੁਸੀਂ ਮੁਕਤਸਰ 'ਚ ਰਹਿੰਦੇ ਜੇ, ਮੁਕਤਸਰ ਮੇਰੇ ਖਿਆਲ ਫਿਰੋਜ਼ਪੁਰ ਦਾ ਹਿੱਸਾ ਵਾ,
ਜਾਂ ਸਰ ਮੁਕਤਸਰ ਫਿਰੋਜ਼ਪੁਰ ਦਾ ਹਿੱਸਾ ਹੈ ਇਹਦੇ ਵਿੱਚ।
ਤੇ ਉੱਥੇ ਉੱਥੇ ਕਾਂਗਰਸ ਨੂੰ ਕਿਹੜੇ ਵਰਗ ਦਾ ਸਪੋਰਟ ਜ਼ਿਆਦਾ ਮਿਲ ਰਿਹਾ ਸੀਗਾ?
ਸਰ ਉੱਥੇ ਮੈਂ ਤੁਹਾਨੂੰ ਦੱਸ ਦਿਆਂ ਕਾਂਗਰਸ ਦੀ ਜਿਹੜੀ ਪੋਜੀਸ਼ਨ ਹੈ ਵੀ ਕਾਂਗਰਸ ਦੇ ਮਤਲਬ ਜਿਹੜੀ ਫਰੰਟ ਲਾਈਨ ਆ ਉਹ ਤਾਂ ਖਤਮ ਹੋ ਚੁੱਕੀ ਹੈ ਤੇ ਸੈਕੰਡ ਲਾਈਨ ਵੀ ਬਿਲਕੁਲ, ਸੈਕੰਡ ਲਾਈਨ ਤਾਂ ਉਹਨਾਂ ਨੇ ਜਿਹੜੀ ਫਰੰਟ ਲਾਈਨ ਸੀ ਉਹਨੇ ਛੱਡੀ ਨਹੀਂ।
ਹਾਂ ਹਾਂ
ਮੈਂ ਤੁਹਾਨੂੰ ਕੁਝ ਹਲਕੇ ਦੱਸਦਾ, ਜਿਵੇਂ ਬੱਲੂਆਣਾ ਹੋ ਗਿਆ ਸਰ, ਅਬੋਹਰ ਹੋ ਗਿਆ, ਮਲੋਟ ਹੋ ਗਿਆ, ਮੁਕਤਸਰ ਹੋ ਗਿਆ, ਫਿਰੋਜ਼ਪੁਰ ਰੂਰਲ ਹੋ ਗਿਆ, ਗੁਰੂ ਹਰਸਹਾਏ ਹੋ ਗਿਆ, ਫਾਜ਼ਿਲਕਾ ਹੋ ਗਿਆ।
ਹੂੰ ਹੂੰ
ਇਹਦੇ ਵਿੱਚ ਜਿਵੇਂ ਆਪਾਂ ਹਲਕਾ ਇੰਚਾਰਜ ਜਾਂ ਪ੍ਰੋਮੀਨੈਂਟ ਜਿਹੜੇ ਕਾਂਗਰਸ ਲੀਡਰ ਹੁੰਦੇ, ਉਹ ਇਹਨਾਂ 'ਚ ਕਾਂਗਰਸ ਲੀਡਰ ਹੀ ਹੈ ਨਹੀਂ ਗਾ ਜੀ ਸੱਤਾਂ ਹਲਕਿਆਂ ਦੇ ਵਿੱਚ, ਤੇ ਨਾਈਨ ਹੈਗੀਆਂ ਉਹਨਾਂ ਦੇ ਵਿੱਚ ਜਲਾਲਾਬਾਦ ਤੇ ਆਪਣਾ ਫਿਰੋਜ਼ਪੁਰ ਜਿਹੜਾ ਕੈਂਟ ਹੈ ਉੱਥੇ ਦੋ ਲੀਡਰ ਹੈਗੇ, ਇੱਕ ਸ਼ੇਰ ਸਿੰਘ ਘੁਬਾਇਆ ਰਿਪਰੈਜ਼ੈਂਟ ਕਰ ਰਹੇ ਜਲਾਲਾਬਾਦ ਨੂੰ ਤੇ ਉਹਨਾਂ ਨੂੰ ਪਿੰਕੀ ਜੀ ਕਰ ਰਹੇ ਆ। ਬਾਕੀ ਸੱਤ ਏਰੀਆ ਦੇ ਵਿੱਚ ਉਹ ਕਾਂਗਰਸ ਦਾ ਕੋਈ ਲੀਡਰ ਹੀ ਨਹੀਂ ਰਿਹਾ ਗਾ। ਤੇ ਕਾਂਗਰਸ ਦੀ ਜਿਹੜੀ
ਇਹਦਾ ਮਤਲਬ ਆ ਸ਼ਿਵਚਰਨ, ਇਹਦਾ ਮਤਲਬ ਆ ਵੀ ਰਾਣਾ ਸੋਢੀ ਦੇ ਭਾਜਪਾ ਜਾਣ ਨਾਲ ਗੁਰੂ ਹਰਸਹਾਏ ਔਰ ਫਿਰੋਜ਼ਪੁਰ ਔਰ ਕਈ ਇਲਾਕਿਆਂ ਦੇ ਵਿੱਚ ਕਾਫੀ ਨੁਕਸਾਨ ਹੋਇਆ।
ਬਿਲਕੁਲ ਸਰ, ਬਿਲਕੁਲ, ਕਿਉਂਕਿ ਰੂਲਿੰਗ ਟਾਈਮ ਨਾ ਸਰ ਜਿਹੜਾ ਜਦੋਂ ਰੂਲਿੰਗ ਸੀ ਕਾਂਗਰਸ ਦੀ, ਕਾਂਗਰਸ ਦੇ ਜਿਹੜੇ ਨਵੇਂ ਉੱਠੇ ਲੀਡਰਾਂ ਨੇ ਨਾ ਕੀ ਜਿਹੜੇ ਪੁਰਾਣੇ ਲੀਡਰ ਸੀ ਉਹਨਾਂ ਨੂੰ ਬਿਲਕੁਲ ਖਤਮ ਕਰਤਾ, ਕਿਉਂਕਿ ਪੁਰਾਣੇ ਲੀਡਰ।
ਦੂਸਰਾ ਇਹ ਦੱਸੋ, ਕਿਸਾਨ ਕਿਸਾਨਾਂ ਦੀ ਵੋਟ ਕਿੱਧਰ ਪੈ ਰਹੀ ਆ?
ਸਰ ਕਿਸਾਨਾਂ ਦੀ ਜਿਹੜੀ ਵੋਟ ਹੈ ਉਹ ਡਿਵਾਈਡ ਹੋ ਚੁੱਕੀ ਹੈ। ਮਤਲਬ ਕਿ ਮੈਂ ਇੱਕ ਬੜਾ ਇੱਕ ਹੈਰਾਨੀਜਨਕ ਫੈਕਟ ਇਹ ਹੈ ਵੀ ਜਿਹੜੇ ਫਾਰਮਰਸ ਹੈ ਜਾਂ ਕਿਸਾਨ ਹੈ ਉਹਨਾਂ ਦਾ ਕੁਝ ਹਿੱਸਾ ਅਕਾਲੀ ਦਲ ਕੰਨੀ ਮੁੜ ਗਿਆ ਤੇ ਇਹ ਤਿੰਨ ਮਤਲਬ ਹੈ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਤੇ ਕਾਂਗਰਸ ਕੰਨੀ ਇਹ ਤਿੰਨਾਂ ਨੇ ਝੁਕਾਅ ਕੀਤਾ। ਤੇ ਜਦੋਂ ਕਿ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਆਪਣੇ ਆਪਾਂ ਕਹਿ ਸਕਦੇ ਲੋਅਰ ਕਾ ਆਪਾਂ ਜਿਹੜੇ ਲੋ ਇਨਕਮ ਗਰੁੱਪ ਵਾਲੇ ਬੰਦੇ ਆ ਜਾਂ ਰਿਜ਼ਰਵ ਕੈਟਾਗਰੀ ਦੇ ਬੰਦੇ ਆ,
ਦਲ ਸ਼ਡਿਊਲ ਕਾਸਟ ਭਾਈਚਾਰਾ।
ਹਾਂ ਸ਼ਡਿਊਲ ਕਾਸਟ ਭਾਈਚਾਰੇ ਜਿਹੜਾ ਹੈਗਾ ਉਹ ਬੀਜੇਪੀ ਕੰਨੀ ਮੂਵ ਹੋਇਆ।
ਇਹਦਾ ਮਤਲਬ ਸ਼ਿਵਚਰਨ, ਬੜੀ ਦਿਲਚਸਪ ਤੁਸੀਂ ਗੱਲ ਦੱਸੀ ਆ ਵੀ ਫਾਰਮਰ ਜਿਹੜੀ ਪੇਂਡੂ ਵੋਟ ਹੈ ਉਹ ਡਿਵਾਈਡ ਹੋ ਗਈ ਤੇ ਜਿਹੜਾ ਐਸਸੀ ਭਾਈਚਾਰਾ ਵਾ ਉਹ ਭਾਜਪਾ ਵੱਲ ਗਿਆ।
ਜਦੋਂ ਹਾਂਜੀ
ਇਹੋ ਹੀ ਕਹਿ ਰਹੇ ਤੁਸੀਂ?
ਉਹ ਭਾਜਪਾ ਉਹਦਾ ਬਿਲਕੁਲ, ਉਹਦਾ ਰੀਜ਼ਨ ਦੇਖਿਆ ਸਰ ਵੀ ਮੈਂ ਜਦੋਂ ਥੋੜਾ ਡੂੰਘਾ ਗਏ ਵੀ ਕੀ ਕਾਰਨ ਹੈ। ਪਿੰਡਾਂ ਦੇ ਵਿੱਚ ਇੱਕ ਸਾਨੂੰ ਕਮਰੇ ਆਉਂਦੇ ਆ ਜੀ, ਇੱਕ ਲੱਖ ਤੀਹ ਹਜ਼ਾਰ ਰੁਪਇਆ ਆਉਂਦਾ ਸਮ ਟਾਈਮ ਸਮਥਿੰਗ ਵੀ ਇੱਕ ਲੱਖ ਤੀਹ ਹਜ਼ਾਰ, ਉਹਨਾਂ ਦੀਆਂ ਤਿੰਨ ਕਿਸ਼ਤਾਂ ਆਉਂਦੀਆਂ।
ਹਾਂ
ਉਹ ਮਤਲਬ ਕਿ ਜਿਹੜਾ ਪ੍ਰੈਜ਼ੈਂਟ ਜਿਹੜੀ ਸੈਂਟਰ ਗਵਰਨਮੈਂਟ ਸੀਗੇ, ਉਹਨਾਂ ਨੇ ਬੜੇ ਟਰਾਂਸਪੇਰੈਂਟ ਢੰਗ ਨਾਲ ਉਹਨਾਂ ਨੂੰ ਇੱਕ ਲੱਖ ਤੀਹ ਹਜ਼ਾਰ ਰੁਪਇਆ ਹਰ ਪਰਸਨਸ ਨੂੰ ਮਿਲਿਆ। ਜਦੋਂ ਮੈਂ ਉਹਦੀ ਬੈਕਗ੍ਰਾਉਂਡ ਤੇ ਗਿਆ, ਉਹ ਕਿੱਥੋਂ ਸੀਗਾ? ਮਨਰੇਗਾ ਦੇ ਵਿੱਚੋਂ ਪੈਸਾ ਕੱਢ ਕੇ ਉਹਨਾਂ ਨੇ ਮਨਰੇਗਾ ਦੀਆਂ ਦਿਹਾੜੀਆਂ ਘਟਾਤੀਆਂ ਤੇ ਇੱਧਰ ਕਮਰਿਆਂ ਦੀਆਂ ਵਧਾਤੀਆਂ, ਵੀ ਕਮਰੇ ਵਧਾਤੇ ਤੇ ਉਹ ਜਿਹੜਾ ਬਜਟ ਸੀਗਾ ਅਲੋਟਡ ਹੋਇਆ ਮਨਰੇਗਾ ਨੂੰ, ਉਹ ਕੀ ਹੈ ਕਮਰਿਆਂ ਕੰਨੀ ਵਧਾਤਾ, ਜਿਹਦੇ ਕਰਕੇ ਕੀ ਹੈ ਉਹਦਾ ਇੰਪੈਕਟ ਕਲੀਅਰ ਕੱਟ ਦਿਸਣ ਲੱਗ ਪਿਆ ਇਲੈਕਸ਼ਨ ਟਾਈਮ।
ਹੂੰ ਹੂੰ ਹੂੰ
ਪਹਿਲਾਂ ਨਹੀਂ ਦਿਸਿਆਗਾ ਤੇ ਹੁਣ ਕਲੀਅਰ ਕੱਟ ਜਦੋਂ ਹੁਣ ਜਦੋਂ ਇਲੈਕਸ਼ਨ ਓਵਰ ਹੋਏ, ਜਦੋਂ ਬੂਥਾਂ ਤੇ ਵੇਖਿਆ, ਜਿਹੜੇ ਉਹਨਾਂ ਨੇ ਬੂਥ ਵੀ ਲਾਏ ਸੀ, ਉਹ ਨਿਕਲ ਕੇ ਬਾਹਰ ਆਏ ਆ ਜੀ।
ਹੂੰ ਹੂੰ
ਫਿਰੋਜ਼ਪੁਰ ਕਨਸਟੀਚੁਐਂਸੀ ਦੇ ਕਈ ਪਿੰਡਾਂ ਦੇ, ਕਈ ਕੀ ਹੈ ਜੀ, ਵਾਹਵਾ ਪਿੰਡਾਂ ਦੇ ਵਿੱਚੋਂ ਕੀ ਹੈ ਇਹ ਵੋਟ ਸ਼ੇਅਰ ਬੀਜੇਪੀ ਨੂੰ ਐਸਸੀ ਕਮਿਊਨਿਟੀ ਦਾ ਗਿਆ ਹੈ ਜੀ।
ਹੂੰ ਅੱਛਾ,
ਹਾਂਜੀ ਸਰ, ਜਦੋਂ ਕਿ ਮਤਲਬ ਜਿਹੜੀਆਂ ਫਾਰਮਰ ਯੂਨੀਅਨ ਸੀਗੀਆਂ, ਉਹਨਾਂ ਦਾ ਵੀ ਜਿਹੜਾ ਡੇਲੀ ਰੋਡ ਬਲੌਕ ਕਰਨਾ, ਉਹ ਵੀ ਗਲਤ ਇੰਪੈਕਟ ਮਤਲਬ ਸਾਰੇ ਆਪਾਂ ਕਹਿ ਸਕਦੇ ਹਾਂ ਸਾਰੇ ਉਹ ਪੋਲਰਾਈਜੇਸ਼ਨ ਇਸ ਹਿਸਾਬ ਨਾਲ ਹੋਊਗੀ ਵੀ ਇੱਕ ਪਾਸੇ ਇੱਕ ਕਮਿਊਨਿਟੀ ਹੋਊਗੀ, ਬਾਕੀ ਸਾਰੀਆਂ ਕਮਿਊਨਿਟੀ ਇੱਕ ਪਾਸੇ ਹੋਊਗੀ। ਰਿਲੀਜਨ ਵਾਈਜ਼ ਨਹੀਂ ਹੋਈਆਂ, ਕਮਿਊਨਿਟੀ ਵਾਈਜ਼ ਹੋਈਆਂ। ਜਦੋਂ ਉਹਨਾਂ ਨੂੰ ਹਰੇਕ ਨੂੰ ਡਿਫਿਕਲਟੀ ਲੱਗੀ ਵੀ ਕਦੇ ਕਿਤੇ ਧਰਨਾ, ਕਦੇ ਕਿਤੇ ਧਰਨਾ, ਉਹ ਰੋਸ ਕਿਤੇ ਨਾ ਕਿਤੇ ਸਰਕਾਰ ਪ੍ਰਤੀ ਸ਼ੋਅ ਹੋਇਆ ਵੀ ਸਰਕਾਰ ਹੱਲ ਨਹੀਂ ਕਰ ਰਹੀ, ਸਟੇਟ ਗਵਰਨਮੈਂਟ ਹੱਲ ਨਹੀਂ ਕਰ ਰਹੀ।
ਇਹਦਾ ਮਤਲਬ ਆ ਇਹਦਾ ਮਤਲਬ ਆ ਵੀ ਜਿਹੜਾ ਦਲਿਤ ਭਾਈਚਾਰਾ ਵਾ, ਉਹਨਾਂ ਦੇ ਥਰੂ ਭਾਜਪਾ ਜਿਹੜੀ ਆ ਉਹ ਪਿੰਡਾਂ ਵਿੱਚ ਵੀ ਥੋੜੀ ਬਹੁਤ ਘੁਸਪੈਠ ਕਰ ਚੁੱਕੀ ਹੈ।
ਹਾਂ ਜੀ ਹਾਂ, ਜਿਵੇਂ ਆਪਾਂ ਨੂੰ ਪਹਿਲਾਂ ਲੱਗ ਰਿਹਾ ਸੀ ਪਿੰਡਾਂ ਦੇ ਵਿੱਚ ਐਂਟਰ ਨਹੀਂ ਹੋ ਸਕਦੀ, ਪਰ ਉਹ ਐਂਟਰ ਹੋ ਚੁੱਕੀ ਹੈ, ਇਹ ਫੈਕਟ ਹੈ ਸਰ ਇਹ। ਇਹ ਬਹੁਤ thank you.
ਮਿਹਰਬਾਨੀ, thank you, thank you Shivcharan, ਤੁਸੀਂ ਜੁੜੇ, ਵਿਚਾਰ ਆਪਣਾ ਸਾਂਝਾ ਕੀਤਾ, thank you very much, ਬਹੁਤ ਬਹੁਤ ਮਿਹਰਬਾਨੀ।